ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਨਾਲ ਲੱਗਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਵਿਖੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਹੋਈ ਮੌਤ। ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਨੇ ਪਹੁੰਚ ਕੇ ਡੈੱਡ ਬੋਡੀ ਨੂੰ ਪੁਲਿਸ ਦੀ ਮੌਜੂਦਗੀ ਦੇ ਵਿੱਚ ਸਿਵਲ ਹਸਪੀਟਲ ਬਠਿੰਡਾ ਦੇ ਮੋਰਚਰੀ ਘਰ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਹਾਂ ਬਾਈ, ਕੀ ਗੱਲਬਾਤ ਹੋਈ ਸੀ ਸਾਰੀ?
ਗੱਲ ਹੈਂ ਜੀ?
ਮਸਲਾ ਕੀ ਕੀ ਮਸਲਾ ਸੀ ਸਾਰਾ, ਪੂਰੀ ਗੱਲ?
ਗੱਲਬਾਤ ਜੀ, ਉੱਥੇ ਕੋਈ ਸਪਰੇਅ ਕਰਨ ਆਇਆ ਸੀਗਾ ਜੀ ਖੇਤ ਵਾਲਾ ਭਾਈ ਜੀ। ਉਹਨੇ ਦੱਸਿਆ ਵੀ ਆਪਣੀ ਮੋਟਰ 'ਤੇ ਜੀ ਵੀ ਡੈੱਡ ਬੋਡੀ ਪਈ ਹੈ ਜੀ। ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਮੌਕੇ 'ਤੇ ਪੁਲਿਸ ਆਈ ਅਤੇ ਪੁਲਿਸ ਨੇ ਘਰਦਿਆਂ ਨੂੰ ਪਤਾ ਲੱਗਿਆ, ਰਿਸ਼ਤੇਦਾਰੀ ਸੀਗੀ ਉੱਥੇ ਗਾਂਹ ਦੀ, ਉਹਨਾਂ ਨੇ ਫੋਨ ਕੀਤਾ, ਦੱਸਿਆ।
ਹੂੰ ਹੂੰ
ਅਸੀਂ ਪਹੁੰਚੇ ਜੀ, ਉੱਥੇ ਦੇਖਿਆ ਜੀ, ਉੱਥੇ ਉੱਪਰ ਇਹਦੇ ਕੱਪੜਾ ਦਿੱਤਾ ਪਿਆ ਸੀਗਾ ਜੀ, ਚਾਦਰਾ ਦਿੱਤਾ ਪਿਆ ਸੀ।
ਹੂੰ
ਮੈਨੂੰ ਲੱਗਿਆ ਵੀ ਉੱਥੇ ਖੇਤ ਵਾਲੇ ਨੇ ਚਲੋ ਦੇਤਾ ਹੋਊਗਾ, ਜਦੋਂ ਉਹਨਾਂ ਦੇ ਖੇਤ 'ਚ ਪਿਆ ਸੀਗਾ।
ਹੂੰ ਹੂੰ
ਅਤੇ ਉੱਥੇ ਦੇਖਿਆ ਜੀ, ਖਰੋਚ ਦੇ ਨਿਸ਼ਾਨ ਆ ਜੀ, ਆਹ ਚੀਜ਼ 'ਤੇ ਤੱਤੀਆਂ ਚੀਜ਼ਾਂ ਦੇ ਨਿਸ਼ਾਨ ਆ, ਜਿਵੇਂ ਸਰੀਆ ਸੁਰੀਆ ਲਾਇਆ ਹੁੰਦਾ, ਇੱਥੇ ਰਾੜ ਰੂੜ ਮਾਰਿਆ ਹੁੰਦਾ ਜੀ ਜਿਵੇਂ।
ਹੂੰ
ਇਹ ਮਰਡਰ ਕੀਤਾ ਗਿਆ ਜੀ।
ਹੂੰ ਕਿੰਨੇ ਕੁ ਨਿਸ਼ਾਨ ਸੀਗੇ ਤੁਸੀਂ?
ਨਿਸ਼ਾਨ ਬਹੁਤ ਆ ਜੀ, ਪੇਟ 'ਤੇ ਆ, ਧੁੰਨੀ 'ਤੇ ਜੀ, ਆਹ ਗਲੇ 'ਤੇ ਆ ਜੀ, ਪਿਛਲੇ ਪਾਸੇ ਆ ਜੀ।
ਹੂੰ ਹੂੰ ਕਿਸ ਚੀਜ਼ ਦਾ ਨਿਸ਼ਾਨ ਆ?
ਹੈਂ ਜੀ?
ਕਿਸ ਚੀਜ਼ ਦਾ ਨਿਸ਼ਾਨ ਆ?
ਨਿਸ਼ਾਨ ਉਹ ਲੱਗ ਰਹੀ ਜਿਵੇਂ ਕੋਈ ਤੱਤੀ ਚੀਜ਼ ਲਾਈ ਹੁੰਦੀ ਹੈ ਜੀ, ਆਹ ਚੀਜ਼ ਗਰਮ ਚੀਜ਼ ਲਾਈ ਹੁੰਦੀ ਹੈ ਜੀ।
ਅੱਛਾ, ਤੇ ਕਿੰਨੇ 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 ਕੁ ਵਜੇ ਗਿਆ ਸੀਗਾ ਇਹ ਖੇਤ ਵਿੱਚ?
ਹਾਂਜੀ। ਇਹ ਜੀ ਰਾਤ ਦੀ ਘਰੇ ਹੈ ਨਹੀਂ ਸੀਗੇ ਜੀ, ਰਾਤ ਦੇ।
ਅੱਛਾ,
ਹਾਂ ਜੀ, ਰਾਤ ਦੇ ਘਰੇ ਨਹੀਂ ਸੀਗੇ ਜੀ।
ਤੁਹਾਡੇ ਰਿਲੇਸ਼ਨ 'ਚ ਕੀ ਲੱਗਦਾ ਜੀ?
ਰਿਲੇਸ਼ਨ ਚਾਚਾ ਜੀ ਲੱਗਦੇ ਆ ਜੀ ਆਪਣੇ।
ਕਿੰਨੀ ਉਮਰ ਵਗੈਰਾ ਕਿੰਨੀ ਸੀ?
ਉਮਰ ਉਹ ਹੈਗੀ ਹੈ 28-29 ਸਾਲ ਜੀ।
35 ਸਾਲ।
ਹਾਂਜੀ।
ਤਾਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਜੀ, ਜਿਨ੍ਹਾਂ ਨੇ ਵੀ ਇਹ ਕੀਤਾ ਜੀ, ਮਰਡਰ ਕੀਤਾ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਹਾਂ, ਦੁਬਾਰਾ ਕਰੀ। ਕਿਹੜਾ ਨਾਮ?
ਸੰਦੀਪ ਸਿੰਘ ਹੈ ਜੀ।
ਕੀ ਮਸਲਾ ਜੀ ਜਿਹੜਾ ਕੀ ਕਿੱਥੋਂ ਲੈ ਕੇ ਆਏ?
ਸਾਡੇ ਐਮਰਜੈਂਸੀ ਨੰਬਰ 9814074074 'ਤੇ ਕਾਲ ਆਈ ਸੀ ਕਿ ਬਠਿੰਡਾ ਚੱਕ ਫਤਿਹ ਸਿੰਘ ਵਾਲਾ ਮੋਟਰ ਦੇ ਕੋਲ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਪਈ ਆ। ਮੌਕੇ 'ਤੇ ਆ ਕੇ ਦੇਖਿਆ, ਨੌਜਵਾਨ ਦੀ ਮੌਕੇ 'ਤੇ ਹੀ ਮੌਤ ਹੋਈ ਪਈ ਸੀਗੀ। ਪੁਲਿਸ ਨਥਾਣਾ ਮੌਕੇ 'ਤੇ ਸੀਗੀ ਅਤੇ CI 2 ਦੇ ਇੰਚਾਰਜ ਅਤੇ SPD ਮੌਕੇ 'ਤੇ ਸੀਗੇ ਅਤੇ ਆਪਣੀ ਫੋਰੈਂਸਿਕ ਟੀਮ ਵੀ ਮੌਕੇ 'ਤੇ ਸੀਗੀ। ਉਹਨਾਂ ਦੀ ਕਾਰਵਾਈ ਤੋਂ ਬਾਅਦ ਲਾਸ਼ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ। ਰਣਜੀਤ ਸਿੰਘ ਨਾਮ ਆ, 28 ਕੁ ਸਾਲ ਉਮਰ ਆ। ਬਾਕੀ ਪੁਲਿਸ ਆਪਣੀ ਬਣਦੀ ਕਾਰਵਾਈ ਕਰ ਰਹੀ ਆ। ਰਿਫਾਈਨਰੀ ਦੇ ਵਿੱਚ ਲੱਗਿਆ ਹੋਇਆ ਸੀ ਜੀ।
ਜਿਹੜੇ ਨਿਸ਼ਾਨ ਜਿਹੜੇ ਹੈਗੇ ਉਹ ਕਿਸ ਤਰ੍ਹਾਂ ਦੇ?
ਸੱਟਾਂ ਦੇ ਨਿਸ਼ਾਨ ਆ ਜੀ, ਇੱਥੋਂ ਲੈ ਕੇ ਨੀਚੇ ਤੱਕ ਸੱਟਾਂ ਦੇ ਨਿਸ਼ਾਨ ਆ ਜੀ। ਜਾਂਚ ਦਾ ਵਿਸ਼ਾ ਜੀ, ਪੁਲਿਸ ਜਾਂਚ ਪੜਤਾਲ ਕਰੂਗੀ ਜੀ।
ਠੀਕ।
ਹਾਂਜੀ ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੀ ਡੈਡ ਬੋਡੀ ਇਹ ਚੱਕ ਫਤਿਹ ਤੋਂ ਆਈ ਹੈ, ਕੀ ਮਸਲਾ ਸਾਰਾ?
ਤੇ ਸਾਡੇ ਕੋਲ ਪੁਲਿਸ ਮੁਲਾਜ਼ਮਾਂ ਦੁਆਰਾ, ਥਾਣਾ ਨਥਾਣਾ ਦੇ ਮੁਲਾਜ਼ਮਾਂ ਦੁਆਰਾ ਇੱਕ ਬੋਡੀ ਜਮ੍ਹਾਂ ਕਰਵਾਈ ਗਈ ਹੈ ਜੀ, ਜਿਨ੍ਹਾਂ ਦੀ ਉਮਰ ਲਗਭਗ 28-29 ਸਾਲ ਹੈ, ਮਾਈਸਰਖਾਨੇ ਦੇ ਰਹਿਣ ਵਾਲੇ ਹੈ ਜੀ। ਅਤੇ ਚੱਕ ਫਤਿਹ ਸਿੰਘ ਵਾਲਾ ਕੋਈ ਘਟਨਾ ਵਾਪਰੀ ਹੈ, ਜਿਸ ਸੰਬੰਧ ਵਿੱਚ ਉਹਨਾਂ ਨੇ ਸਾਡੇ ਕੋਲ ਬੋਡੀ ਜਮ੍ਹਾਂ ਕਰਾਈ ਹੈ ਅਤੇ ਪੋਸਟਮਾਰਟਮ ਇਹਦਾ ਹੋ ਕੇ ਹੀ ਮੌਤ ਦਾ ਕਾਰਨ ਪਤਾ ਲੱਗੂਗਾ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦਾ?
ਸਾਡੇ ਕੋਲ ਤਾਂ ਸਿਰਫ ਬੋਡੀ ਜਮ੍ਹਾਂ ਕਰਾਉਣ ਆਏ ਸੀਗੇ ਜੀ। ਬੋਡੀ ਅਸੀਂ ਡੈੱਡ ਹਾਊਸ ਸ਼ਿਫਟ ਕਰਵਾਤੀ ਸੀਗੀ ਅਤੇ ਹਜੇ ਪੋਸਟਮਾਰਟਮ ਦੇ ਪੇਪਰ ਤਿਆਰ ਹੁੰਦੇ ਆ ਜੀ ਪੁਲਿਸ ਇਨਕੁਐਸਟ ਤੋਂ ਬਾਅਦ, ਉਸ ਤੋਂ ਬਾਅਦ ਦੇਖਦੇ ਹਾਂ।